ਦੂਜਾ ਮੇਲਾ ਇਹਨਾਂ ਦਾ, ਦੂਸਰਾ ਮੇਲਾ। ਹਾਰ ਕੱਲੇ ਕੱਲੇ ਪਾਇਓ, ਕੱਲੇ ਕੱਲੇ ਹਾਰ ਪਾਇਓ, ਕੱਲੇ ਕੱਲੇ। ਸਾਰੇ ਜਣੇ ਹਾਰ ਪਾਓ ਐਮਐਲਏ ਸਾਹਿਬ ਦੇ ਗਲ 'ਚ, ਸ਼ਾਬਾਸ਼। ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਤਿਕਾਰਯੋਗ ਸੰਤ ਬਾਬਾ ਫਰੀਦ ਸਿੰਘ ਜੀ ਬੈਠੇ ਨੇ, ਉਹਨਾਂ ਦੇ ਨਾਲ ਮੈਂ ਧੰਨਵਾਦ ਕਰਦਾ। ਮੌਲ ਹੈਪੀ ਜੀ, ਮਨਜੀਤ ਜੀ, ਸਾਡੇ ਕੋਆਰਡੀਨੇਟਰ ਕੋਟ ਖੂਹੀ ਤੋਂ ਅੱਜ ਨਵੇਂ ਹੋ ਗਏ। ਐਮਐਲਏ ਸਾਹਿਬ ਸਾਡੇ ਡਾਕਟਰ ਸ਼ਾਨ ਜੀ, ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਤੇ ਜਿਹੜੇ ਨਾਲ ਮੇਰੇ ਸੱਜਣ ਵੀਰ ਆਏ ਨੇ, ਕੰਮਵਾਲ ਤੋਂ ਹੈਪੀ ਜੀ, ਝੂਲਾ ਜੀ, ਜਗਾ ਸ਼ਰਮਾ ਜੀ। ਦੂਸਰਾ ਮੇਲਾ ਇਹਨਾਂ ਦਾ, ਦੂਸਰਾ ਮੇਲਾ ਜੀ, ਦੂਜਾ ਮੇਲਾ ਇਹਨਾਂ ਦਾ, ਦੂਜਾ ਮੇਲਾ। ਪਹਿਲੀ ਵਾਰ ਜਿੱਤ ਗਏ ਸੀ ਐਮਪੀ ਸਾਹਿਬ ਔਰ ਐਮਐਲਏ ਸਾਹਿਬ ਇਕੱਠੇ। ਉਹਨਾਂ ਨੇ ਬਹੁਤ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ। ਇਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਨਗਰ ਦਾ ਕਿੰਨਾ ਇਕੱਠ ਹੈ, ਕਿੰਨਾ ਸਹਿਯੋਗ ਹੈ, ਕਿੰਨੀ ਜਨਤਾ ਸਾਡੇ ਨਾਲ ਹੈ। ਵਾਹ ਜੀ ਵਾਹ, ਕਿਆ ਬਾਤ ਹੈ। ਸਦੀਆਂ ਤੋਂ ਮੇਲਾ ਚੱਲਦਾ ਆ ਰਿਹਾ ਜਿਹੜਾ ਹੈ। ਬਹੁਤ ਬਹੁਤ ਧੰਨਵਾਦ ਜੀ। ਬਹੁਤ ਤੁਹਾਡਾ ਮੋਬਾਈਲ ਬੰਦ, ਬਾਜਾ ਬੰਦ ਕਰੋ, ਬਾਜਾ ਬੰਦ ਯਾਰ। ਸੋ ਇਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਵਾਕਈ ਇੱਥੇ ਬਾੜੀਆਂ ਤੋਂ ਬੱਚੇ ਕਿੰਨਾ ਪਿਆਰ ਕਰਦੇ ਆ। ਬਾਕੀ ਸਾਡੇ ਬਿਹਾਰੀ ਹੋਣੀ, ਦੀਪਾ ਜੀ, ਉਹਨਾਂ ਦੇ ਸਹਿਯੋਗ ਨਾਲ ਜਿਹੜੇ ਮੁੰਡੇ ਪਹੁੰਚੇ ਨੇ ਦਾਦੂਵਾਲ ਤੋਂ ਸਾਡੇ ਬਾੜੀਆਂ ਕਲਾਂ ਦੇ ਵਿੱਚ। ਹੌਲੀ ਹੌਲੀ ਮੇਲਾ ਚੱਲਦਾ, ਬਾਅਦ 'ਚ ਮੇਲਾ ਬੰਦ ਕਰ ਦਿੱਤਾ ਗਿਆ ਜੀ ਮੇਰੇ ਸਾਹਿਬ, ਬੰਦ ਕਰ ਦਿੱਤਾ ਗਿਆ। ਅੱਤਵਾਦ ਦਾ ਟਾਈਮ ਆ ਗਿਆ। ਅੱਤਵਾਦ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਬੰਦੇ ਬਾੜੀਆਂ 'ਚ ਮਰੇ ਸੀ, ਸੱਤ ਬੰਦੇ। ਉਸ ਵੇਲੇ ਮੇਲਾ ਇਹ ਬੰਦ ਕਰ ਦਿੱਤਾ। ਦੁਬਾਰਾ ਮੇਲਾ ਜਿਸ ਵੇਲੇ ਫਿਰ ਅੱਤਵਾਦ ਦਾ ਟਾਈਮ ਹੀ ਚੱਲਦਾ ਸੀ। 5100 ਰੁਪਇਆ ਸਾਡੇ ਪ੍ਰੇਮ ਫੈਕਟਰੀ ਵਾਲੇ ਜੀ, ਟਰੈਕਟਰ ਫੈਕਟਰੀ ਵਾਲੇ ਦਾ ਧੰਨਵਾਦ ਕਰਦਾ। ਉਸ ਵੇਲੇ ਫਿਰ ਮੇਲਾ ਅਸੀਂ ਚਾਲੂ ਕਰਵਾਇਆ।
ਇਹ ਮੇਲਾ ਜਦੋਂ ਚਾਲੂ ਕਰਵਾਇਆ, ਸਾਡੇ ਪ੍ਰਧਾਨ ਪੰਮਾ ਜੀ ਬੈਠੇ ਨੇ ਐਮਐਲਏ ਸਾਹਿਬ ਦੇ ਨਾਲ, ਲੰਬੜਦਾਰ ਜੀ, ਇਹਨਾਂ ਨੂੰ ਲੰਬੜਦਾਰੀ ਵੀ ਹੁਣੇ ਲੈ ਕੇ ਦਿੱਤੀ ਆ। 18 ਸਾਲ ਹੋ ਗਏ ਸਾਨੂੰ ਇਹ ਮੇਲਾ ਕਰਵਾਉਂਦਿਆਂ ਨੂੰ। 30 ਸਾਲ ਤੋਂ ਮੈਂ ਸਟੇਟ ਸੈਕਟਰੀ ਹਾਂ ਇਸ ਮੇਲੇ ਦਾ। ਤਿੰਨ ਚਾਰ ਪ੍ਰਧਾਨ ਆ ਕੇ ਚਲੇ ਗਏ ਆ, ਰਹਿਣਾ ਕਿਸੇ ਨੇ ਨਹੀਂ। 30 ਸਾਲ ਤੋਂ ਮੈਂ ਸਟੇਟ ਸੈਕਟਰੀ, ਹੁਣ ਮੈਂ ਚੇਅਰਮੈਨ ਹਾਂ। ਤੇ ਸਾਡੇ ਪ੍ਰਧਾਨ ਪੰਮਾ ਜੀ, ਲੰਬੜਦਾਰ ਜੀ, ਐਤਕੀ ਪਹਿਲਾ ਚਾਂਸ ਹੈ ਕਿ ਸਾਡੇ ਪਿੰਡ ਦੇ ਵਿੱਚ ਦੋ ਮੇਲੇ ਸ਼ਰਾਬ ਦਵਾਈ ਨਾਲ ਹੋ ਰਹੇ ਆ। ਇੱਕੋ ਖੁਰਾਕ ਮਿਲਦੀ ਸਾਨੂੰ। ਉਹਦੇ ਅੱਜ ਸ਼ਰਾਬ ਦਵਾਈ ਦੇ ਨਾਲ ਤਿੰਨ ਚਾਰ ਬੰਦੇ ਬੈਠੇ ਗਵਾਹ, ਚਾਰ ਬੰਦੇ ਬੈਠੇ ਆ ਕਿ ਮੇਲਾ ਤੁਹਾਡਾ ਇਕੱਠਾ ਕਰ ਦਈਏ। ਅਸੀਂ ਕਿਹਾ ਕਰ ਦਿਓ। ਇਹਨਾਂ ਬੰਦਿਆਂ ਨੇ ਜ਼ੋਰ ਲਾਇਆ ਕਿ ਮੇਲਾ ਇੱਕੋ ਥਾਂ, ਦੂਜੀ ਪਾਰਟੀ ਨਹੀਂ ਮੰਨੀ, ਸਾਡਾ ਕੋਈ ਕਸੂਰ ਨਹੀਂ ਉਹਦੇ।
ਸਾਰੀਆਂ ਪਿਆਰੀਆਂ ਸਤਿਕਾਰਯੋਗ ਸੰਗਤਾਂ ਨੂੰ ਬਹੁਤ ਹੀ ਪਿਆਰ ਭਰੀ ਨਮਸਕਾਰ, ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਇਸ ਬਹੁਤ ਹੀ ਭਾਗਾਂ ਵਾਲੇ ਦਿਨ, ਬਹੁਤ ਹੀ ਖੁਸ਼ੀ ਦੇ ਮੌਕੇ ਤੇ ਕਮੇਟੀ ਮੇਲਾ ਸ਼੍ਰੀ Krishna Leela ਵੈਲਫੇਅਰ ਐਸੋਸੀਏਸ਼ਨ, ਸ਼੍ਰੀ ਸਾਡੇ ਪਰਮਜੀਤ ਪੰਮਾ ਜੀ, ਸਾਡੇ ਐਸੋਸੀਏਸ਼ਨ ਦੇ ਜੋ ਪ੍ਰਧਾਨ ਨੇ, ਨੰਬਰਦਾਰ ਵੀ ਨੇ ਸਾਡੇ, ਤੇ ਸਾਡੇ ਚੇਅਰਮੈਨ ਮਹਿੰਦਰ ਸਿੰਘ ਭੰਬੋ ਜੀ, ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਬਹੁਤ ਹੀ ਪੁਰਾਣੇ ਸਾਥੀ, ਜਿਹੜੇ ਹਮੇਸ਼ਾ ਸਾਡੇ ਨਾਲ ਰਹੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਹਾਂ। ਸਾਡੇ ਉਪ ਪ੍ਰਧਾਨ ਸ਼੍ਰੀ ਰਾਮਪਾਲ ਜੀ, ਪੰਚ ਸਾਹਿਬ ਜੋਰਾਵਰ ਸਿੰਘ ਜੀ, ਪ੍ਰਿਥੀਪਾਲ ਜੀ, ਮਾਸਟਰ ਓਮ ਪ੍ਰਕਾਸ਼ ਜੀ, ਸੰਦੀਪ ਜੀ, ਦਲੀਪ ਜੀ, ਸੰਤੋਖ ਸਿੰਘ ਜੀ, ਬੋਬੀ ਹਾਂਡਾ ਜੀ, ਬੱਬੂ ਜੀ Mahilpur ਤੋਂ, ਗੋਲਡੀ ਪੁਰਸ਼ ਸੰਤ ਬਾਬਾ ਪ੍ਰੀਤਮ ਸਿੰਘ ਜੀ, ਸਾਡੇ ਮੋਤੀਆਂ ਤੋਂ ਸਰਪੰਚ ਸਾਹਿਬ, ਬਾੜੀਆਂ ਤੋਂ ਸਾਬਕਾ ਸਰਪੰਚ ਸਾਹਿਬ, ਸਾਡੇ ਬਲਾਕ ਪ੍ਰਧਾਨ ਦਵਿੰਦਰ ਸਿੰਘ ਭੁੰਨੋ ਜੀ, ਸਾਡੇ ਬਲਾਕ ਪ੍ਰਧਾਨ ਵਿਕਾਸ ਭੋਲਾ ਤੌਲੀਆਂ ਤੋਂ, ਮੇਰੇ ਵੱਡੇ ਭਾਜੀ ਅਮਨ ਜੀ ਕੰਮੋਵਾਲ ਤੋਂ, ਸਾਡੇ ਯੂਥ ਦੇ ਜੋ ਬਲਾਕ ਪ੍ਰਧਾਨ ਨੇ ਹੈਪੀ ਜੀ ਕੰਮੋਵਾਲ ਤੋਂ, ਦੀਪ ਜੀ ਮੋਤੀਆਂ ਤੋਂ, ਸਾਡੇ ਯੁੱਧ ਨਸ਼ਾ ਵਿਰੁੱਧ ਤੋਂ ਜੋ ਹੈੱਡ ਕੋਆਰਡੀਨੇਟਰ ਨੇ ਚੱਬੇਵਾਲ ਤੋਂ ਡਾਕਟਰ ਬਲਜੀਤ ਸਿੰਘ ਜੀ, ਅਮਰਜੀਤ ਜੀ, ਸਾਰੇ ਬੜੇ ਦਿਲ ਦੇ ਕਰੀਬ, ਸਾਰੇ ਬੜੇ ਸਤਿਕਾਰਯੋਗ ਸੱਜਣ ਨੇ ਜਿਨ੍ਹਾਂ ਦਾ ਮੈਂ ਧੰਨਵਾਦ ਕਰਦਾ ਜਿੱਥੇ ਆਉਣ ਦੇ ਲਈ। ਤੇ ਮੈਂ ਮਾਫੀ ਚਾਹੁੰਦਾ ਕਿ ਅੱਜ ਸਾਡੇ ਐਮਪੀ ਸਾਹਿਬ dr raj kumar ਜੀ ਤੁਹਾਡੇ ਵਿੱਚ ਆ ਨਹੀਂ ਸਕੇ, ਕਿਉਂਕਿ ਕੁਝ ਜ਼ਰੂਰੀ ਰੁਝੇਵੇਂ ਕਰਕੇ ਉਹਨਾਂ ਨੂੰ ਅਖੀਰਲੇ ਮੌਕੇ ਤੇ ਇੱਥੋਂ ਜਾਣਾ ਪੈ ਗਿਆ। ਜਦੋਂ ਅਸੀਂ ਸਾਰੇ ਇਸ ਤਰ੍ਹਾਂ ਹੀ ਖੁਸ਼ੀ ਦੇ ਮੌਕੇ ਤੇ ਇਕੱਤਰਿਤ ਹੁੰਦੇ ਆ, ਮੇਰਾ ਇੱਕ ਇਹੀ ਮੈਸੇਜ ਹੁੰਦਾ ਹੈ ਕਿ ਸਾਰੇ ਆਪਾਂ ਆਪਣਾ ਭਾਈਚਾਰਾ ਬਣਾ ਰੱਖੀਏ, ਮੋਢੇ ਨਾਲ ਮੋਢਾ ਲਾ ਕੇ ਚੱਲਦੇ ਰਹੀਏ, ਕਿਉਂਕਿ ਜਿੱਥੇ ਭਾਈਚਾਰਾ ਵਧੀਆ ਹੈ, ਜਿੱਥੇ ਪਿਆਰ ਵੱਧਦਾ ਹੈ, ਉੱਥੇ ਵਿਕਾਸ ਵੀ ਵੱਧਦਾ ਹੈ।
ਤੇ ਜਿਸ ਤਰ੍ਹਾਂ ਭੰਬੋ ਜੀ ਨੇ ਕਿਹਾ ਸੀ ਕਿ ਇਹ ਮੇਲਾ 150 ਸਾਲ ਤੋਂ ਵੀ ਪੁਰਾਣਾ ਦਾ ਚੱਲਦਾ ਆ ਰਿਹਾ ਹੈ, ਮੇਰੇ ਲਈ ਇਸ ਦੇ ਲਈ ਇੱਕ ਹੋਰ ਬਹੁਤ ਇਤਿਹਾਸਿਕ ਮੈਂ ਸਮਝਦਾ ਜੋ ਮੇਰੇ ਲਈ ਯਾਦ ਹੈ, ਉਹ ਇਹ ਹੈ ਕਿ ਜਦੋਂ ਭੰਬੋ ਜੀ ਤੁਸੀਂ ਮੈਨੂੰ ਇਲੈਕਸ਼ਨ 'ਚ ਕਾਮਯਾਬ ਕੀਤਾ ਸੀ, ਉਸ ਤੋਂ ਬਾਅਦ ਇਹ ਮੇਰਾ ਪਹਿਲਾ ਪ੍ਰੋਗਰਾਮ ਸੀ ਜਿੱਥੇ ਮੈਂ ਆਇਆ ਸੀਗਾ, ਤੇ ਉਹ ਮੈਂ ਕਦੇ ਵੀ ਨਹੀਂ ਭੁੱਲਾਂਗਾ। ਤੁਸੀਂ ਪਹਿਲਾਂ ਵੀ ਇੰਨਾ ਪਿਆਰ ਦਿੱਤਾ ਸੀ ਪਿਛਲੀ ਵਾਰੀ, ਤੇ ਹੁਣ ਤੁਸੀਂ ਉਸ ਤੋਂ ਵੀ ਵੱਧ ਚੜ੍ਹ ਕੇ ਪਿਆਰ ਦਿੱਤਾ ਆ। ਤੁਹਾਡੇ ਪਿਆਰ ਦੇ ਅਸੀਂ ਹਮੇਸ਼ਾ ਰਿਣੀ ਸੀਗੇ, ਰਿਣੀ ਹੈਗੇ ਤੇ ਰਿਣੀ ਰਵਾਂਗੇ। ਬਸ ਮੇਰੀ ਇਹੀ ਬੇਨਤੀ ਹੈ ਕਿ ਅਸੀਂ ਇਸੇ ਤਰ੍ਹਾਂ ਹੀ ਹਰ ਸਾਲ ਇਕਜੁੱਟ ਹੋ ਕੇ ਖੁਸ਼ੀਆਂ ਮਨਾਉਂਦੇ ਰਹੀਏ, ਵਧੀਆ ਤਰੀਕੇ ਦੇ ਨਾਲ ਆਪਣਾ ਭਾਈਚਾਰਾ ਬਣਾ ਰੱਖੀਏ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ, ਤੰਦਰੁਸਤੀਆਂ ਤੇ ਤਰੱਕੀਆਂ ਬਖਸ਼ੇ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you.
ਕੋਸ਼ਿਸ਼ ਕੀਤੀ ਕਿ ਸਾਨੂੰ ਕੋਈ ਆਪਸ ਵਿੱਚ ਹੀ ਮਿਲਾਵੇ, ਕਿਸੇ ਨੇ ਵੀ ਕੋਸ਼ਿਸ਼ ਨਹੀਂ ਕੀਤੀ। ਮੈਂ ਕਹਿੰਦਾ ਬੇਸ਼ੱਕ ਐਕਸ ਮੰਤਰੀ ਵੀ ਇੱਥੇ ਆਏ, ਸਾਡੇ ਤੇ ਤਵਾ ਜ਼ਰੂਰ ਲਾਇਆ ਤਿੰਨਾਂ ਬੰਦਿਆਂ ਤੇ, ਲੇਕਿਨ ਮਿਲਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਮਿਲਾਉਂਦੇ ਅਸੀਂ ਜ਼ਰੂਰ ਮਿਲਣਾ ਸੀ, ਪਰ ਅਸੀਂ ਇਸ ਗੱਲ ਦੀ ਜ਼ਰੂਰ ਨਿੰਦਾ ਕਰਦੇ ਹਾਂ। ਕੱਲ੍ਹ ਨਿਸ਼ਾ ਮਹਿਤਾ ਵੀ ਆਏ ਸੀਗੇ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਦੋ ਤਿੰਨਾਂ ਬੰਦਿਆਂ ਨੇ ਮੇਲਾ ਖਰਾਬ ਕੀਤਾ ਆ। ਸਾਨੂੰ ਤਾਂ ਇਹੀ ਨਹੀਂ ਪਤਾ ਲੱਗਦਾ ਕਿ ਇਹ ਮੇਲਾ ਖਰਾਬ ਅਸੀਂ ਕਿੱਦਾਂ ਕੀਤਾ ਆ। ਤਕਰੀਬਨ 22 ਸਾਲ ਮੇਲੇ ਹੁੰਦੇ ਨੂੰ ਹੋ ਗਏ ਆ। ਮੈਂ ਧੰਨਵਾਦ ਕਰਦਾ ਮਹਿੰਦਰ ਸਿੰਘ ਭੰਬੋ ਜੀ ਦਾ। ਮੈਂ ਕਹਿੰਦਾ ਮੈਨੂੰ ਨਹੀਂ ਪਤਾ, ਹੁਣ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਪਤਾ ਨਹੀਂ ਕੀ ਖਾਂਦੇ ਆ ਬਈ ਇੰਨਾ ਬੋਲਦੇ ਆ, ਪਰ ਨਹੀਂ ਖਾਂਦੇ ਕੁਛ ਨਹੀਂ। ਇੱਕ ਸਿਰਫ ਪਿਆਰ, ਇਹ ਪਿਆਰ ਦਿਖਾਲਦੇ ਆ, ਕਿਉਂਕਿ ਮੈਂ ਇਹਨਾਂ ਨਾਲ ਜ਼ਿਆਦਾ ਘੁੰਮਦਾ ਫਿਰਦਾ ਆ, ਪਿਆਰ ਦੇ ਭੁੱਖੇ ਆ, ਬਹੁਤ ਹੀ ਵਧੀਆ ਇਨਸਾਨ ਹੈ, ਬਾਕੀ ਵਪਾਰ ਕਰਦੇ ਆ। ਬਾਕੀ ਪਰਮਜੀਤ ਸਿੰਘ ਜੀ ਪੰਮਾ ਠੀਕ ਹੈ, ਅਸੀਂ ਦਿਲੋਂ ਇਹਨਾਂ ਦੇ ਨਾਲ ਰਹਿੰਦੇ ਆ। ਸਾਨੂੰ ਕੋਈ ਚੰਗਾ ਕਹੀ ਜਾਵੇ, ਕੋਈ ਮਾੜਾ ਕਹੀ ਜਾਵੇ, ਫੇਰ ਅਸੀਂ ਇਹੀ ਗੱਲ ਹਾਰ ਕੇ ਕਹਿਣੀ ਆ ਕਿ ਰੰਡੀ ਤੀਵੀਆਂ ਵਾਂਗੂ ਦਹਿ ਤੇ ਖਸਮ ਨਹੀਂ ਕੀਤੇ ਜਾਂਦੇ। ਅਸੀਂ ਕੋਸ਼ਿਸ਼ ਕੀਤੀ ਬਹੁਤ ਵੀ ਅਸੀਂ ਮਿਲੀਏ ਆਪਸ ਵਿੱਚ ਹੀ, ਕੋਈ ਗੱਲ ਨਹੀਂ, ਬੱਚੇ ਗਲਤੀਆਂ ਕਰ ਜਾਂਦੇ ਆ। ਜੇ ਅਸੀਂ 22 ਸਾਲ ਬਾਅਦ ਕੋਈ ਗਲਤੀ ਕਰਦੇ ਆ ਤੇ ਕੋਈ ਗੱਲ ਨਹੀਂ, ਅਸੀਂ ਇਹੀ ਮੰਨ ਲਵਾਂਗੇ ਵੀ ਸਾਡੇ ਤੇ ਗਲਤੀ ਹੋ ਗਈ ਜਿਹੜੇ ਅਸੀਂ ਮੇਲੇ ਕਰਾਉਂਦੇ ਆ। ਤਰਕੀਬ ਸਰਪੰਚ ਸਾਹਿਬ ਦਾ ਫਰਜ਼ ਬਣਦਾ ਸੀ, ਬੜੇ ਮਾਨਯੋਗ ਆ ਸਾਡੇ, ਇਹੀ ਸਾਨੂੰ ਬੁਲਾਉਂਦੇ, ਇਹ ਸਾਨੂੰ ਖੁਦ ਕਹਿ ਸਕਦੇ ਸੀ, ਕੁਛ ਵੀ ਲੱਗਦੇ ਆ ਅਸੀਂ ਇਹਨਾਂ ਦੇ, ਹੋ ਸਕਦਾ ਅਸੀਂ ਛੋਟੇ ਹੋਈਏ ਉਮਰ ਦੇ ਵਿੱਚ, ਸਾਨੂੰ ਸੱਦ ਕੇ ਕਹਿ ਸਕਦੇ ਸੀ ਕਿ ਕਾਕਾ ਏਦਾਂ ਨਹੀਂ, ਏਦਾਂ ਕੰਮ ਕਰੋ। ਅਸੀਂ ਨਾ ਮੰਨਦੇ, ਫੇਰ ਗੱਲ ਕਰਦੇ, ਫੇਰ ਨਹੀਂ ਮੰਨੀ ਨਹੀਂ ਕੋਈ ਵੀ ਗੱਲ। ਸੋ ਬੜੇ ਹੀ ਦੁੱਖ ਦੇ ਨਾਲ ਮੈਂ ਕਹਿ ਰਿਹਾ ਕਿ ਮੇਲਾ ਬਹੁਤ ਜ਼ਿਆਦਾ ਭਰਿਆ, ਕਿਉਂਕਿ ਇਸ ਮੇਲੇ ਨੂੰ ਚਾਰ ਚੰਦ ਲਾਏ ਆ ਮੰਤਰੀ ਹੁਣੀ, ਉਹਨਾਂ ਦੇ ਬੇਟੇ ਆਏ ਆ, ਕਿਉਂਕਿ ਉਹ ਖੁਦ ਉਹਨਾਂ ਨੂੰ ਕੋਈ ਕੰਮ ਪੈ ਗਿਆ ਰਾਜਕੁਮਾਰ ਜੀ ਨੂੰ, ਇਸ ਕਰਕੇ ਉਹ ਨਹੀਂ ਆਏ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਸਾਡੇ MLA ਸਾਹਿਬ ਆਏ ਆ।
ਬਾਕੀ ਅਸੀਂ ਸਾਰੇ ਹੀ ਨਗਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੂਰੇ ਸਹਿਯੋਗ ਦੇ ਨਾਲ ਇਹ ਮੇਲੇ ਨੂੰ ਨੇਪਰੇ ਚਾੜ੍ਹਿਆ। ਸਾਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਅੱਗੇ ਨਾਲੋਂ ਵੀ ਜ਼ਿਆਦਾ ਮੇਲਾ ਭਰਿਆ ਹੈ, ਕਿਉਂਕਿ ਅੱਗੇ ਇੰਨਾ ਮੇਲਾ ਨਹੀਂ ਕਦੇ ਭਰਿਆ, ਇਹ ਐਤਕੀ ਜ਼ਿਆਦਾ ਭਰਿਆ। ਬੂੜੋ ਵਾੜੀ, ਛੋਟੀ ਵਾੜੀ, ਹੋਰ ਚੰਬਲਾ, ਲਹਿਲੀ, ਜੋ ਵੀ ਬੜੇ ਪਿੰਡ ਆਏ ਆ, ਬਹੁਤ ਧੰਨਵਾਦੀ ਹਾਂ। ਸੰਤ ਬਾਬਾ ਪ੍ਰੀਤਮ ਸਿੰਘ ਜੀ ਦਾ ਬਹੁਤ ਧੰਨਵਾਦੀ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਸਹਿਯੋਗ ਦਿੱਤਾ। ਮੋਤੀਆਂ ਤੋਂ ਸਰਪੰਚ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ, ਅਮਰਜੀਤ ਜੀ ਸਾਡੇ ਬੂੜੋਵਾੜੀ ਤੋਂ, ਇਹਨਾਂ ਦੇ ਸਿਸਟਰ ਨੇ ਇੱਥੇ, ਇਹਨਾਂ ਦਾ ਬਹੁਤ ਸਹਿਯੋਗ ਹੈ, ਸੋ ਧੰਨਵਾਦ। ਭੋਲਾ ਜੀ, ਹੋਰ ਵੀ ਜਿੰਨੇ ਮੇਰੇ ਵੀਰ ਬਾਹਰੋਂ ਆਏ ਹੈ, ਸਭ ਦਾ ਹੀ ਧੰਨਵਾਦ ਹੈ।
ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ। ਪਹਿਲਾਂ ਤਾਂ ਸਾਰਿਆਂ ਦਾ, ਆਇਆਂ ਹੋਇਆਂ ਦਾ, ਜਿਹੜੇ ਸਾਡੇ ਜਨ ਨਿਊਜ਼ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੂਸਰਾ ਧੰਨਵਾਦ ਸਾਡੇ ਪਵਨ ਟਾਕ ਜੀ, ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਮੇਲੇ ਨੂੰ ਪਹੁੰਚਾਇਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨਾਲ ਦੀਪਕ ਜੀ, ਜਿਨ੍ਹਾਂ ਨੇ ਨਾਲ ਸਹਿਯੋਗ ਦੇ ਕੇ, ਦੀਪੂ ਭਾਜੀ ਹੁਣੀ, ਜਿਨ੍ਹਾਂ ਨੇ ਸਹਿਯੋਗ ਦੇ ਕੇ ਸਾਡੇ ਮੇਲੇ ਨੂੰ, ਤੇ ਨਾਲ ਸਾਡੇ ਲੱਕੀ ਭਾਜੀ, ਲੱਕੀ ਸਟੂਡੀਓ ਬਾੜੀਆਂ ਤੋਂ, ਲਾਸਟ ਵਾਲੇ ਦਿਨ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹਨੀ ਸਾਡਾ ਮੇਲਾ। ਬਾਕੀ ਸਾਡੇ ਜਿੰਨੇ ਵੀ ਝਾਕੀ ਨਿਰਮਾਤਾ ਸੰਦੀਪ ਭਾਜੀ, ਬਾਕੀ ਜੋ ਵੀ ਬਾਬਾ ਜੀ ਹੁਣੀ, ਪਿਰਥੀ, ਸੰਜੂ ਜੀ, ਸੰਦੀਪ ਭਾਜੀ, ਸਰਬਜੀਤ ਜੀ, ਜਿਨ੍ਹਾਂ ਨੇ ਝਾਕੀ ਨਿਰਮਾਤਾ ਸਰਬਜੀਤ ਸਿੰਘ ਜੀ, ਕਰਨ, ਮੋਹਿਤ, ਜੋਤੂ, ਸ਼ੈਲੀ, ਬਲਕਾਰ ਜੀ, ਗੋਪੀ ਜੀ, ਪਵਨ ਭਾਜੀ ਸਾਡੇ, ਸਾਡੇ ਮਾਸਟਰ ਓਮ ਪ੍ਰਕਾਸ਼ ਜੀ, ਜਿਨ੍ਹਾਂ ਨੇ ਕੰਸ ਦੀ ਸਾਰੀ, ਜੋ ਵੀ ਕੰਸ ਲਾਸਟ ਤੱਕ ਬਣਾਇਆ, ਉਹਨਾਂ ਨੇ ਨਾਲ ਸਹਿਯੋਗ ਦਿੱਤਾ। ਸੋਨਾ, ਸੰਜੂ, ਬੀਕੇ ਵਿਨੋਦ ਜੀ, ਜਿਨ੍ਹਾਂ ਦਾ ਸਾਊਂਡ ਸੀਗਾ, ਵਿਦੇਸ਼ਾਂ 'ਚ ਬੈਠੇ ਸਹੋਤਾ ਸਾਹਿਬ, ਦਲਜੀਤ ਸਿੰਘ ਸਹੋਤਾ ਸਾਹਿਬ, ਓਂਕਾਰ ਸਿੰਘ ਸਹੋਤਾ ਸਾਹਿਬ, ਜਿਨ੍ਹਾਂ ਦੀ ਅਸੀਂ ਜਗ੍ਹਾ ਦੇ ਵਿੱਚ ਇਹ ਮੇਲਾ ਕਰਾ ਰਹੇ ਹਾਂ। ਸਾਡੇ ਸੰਤ ਪ੍ਰੀਤਮ ਸਿੰਘ ਜੀ, ਡੇਰਾ ਪ੍ਰੇਮਸਰ, ਜਿਨ੍ਹਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਸਾਡੇ ਨਾਲ, ਜਿਨ੍ਹਾਂ ਦੀ ਬਦੌਲਤ ਇਹ ਮੇਲਾ ਹੁੰਦਾ ਪਿਆ ਹੈ ਜੀ। NRI ਵੀਰਾਂ ਦਾ, ਪਿੰਡ ਵਾਸੀਆਂ ਦਾ, ਆਲੇ ਦੁਆਲੇ ਪੰਚਾਇਤਾਂ ਦਾ, ਸਾਡੇ ਪਵਨ ਜੀ ਦਾ, ਇੱਕ ਸਾਡੇ ਕਮੇਟੀ ਮੈਂਬਰ ਪਵਨ ਜੀ ਆ, ਪਵਨ ਟਾਕ ਤੇ ਪਵਨ ਜੀ ਸੇਮ ਨਹੀਂ, ਦੋ ਜਣੇ ਆ ਜੀ। ਤੇ ਹੋਰ ਸਾਡੇ ਸਾਰੇ ਭਰਾਵਾਂ ਦਾ ਸਹਿਯੋਗ ਆ ਜੀ। ਸਾਡੇ ਦੋਸਤ ਟੀਨੂ ਭਾਜੀ, ਤੇਗਾ ਭਾਜੀ, ਗੁਰੀ ਜੀ, ਸਾਡੀ ਮਾਤਾ ਜੀ ਸੁਰਿੰਦਰ ਕੌਰ ਜੀ, ਸਾਰਿਆਂ ਦਾ ਸਹਿਯੋਗ। ਬਾਕੀ ਇਹ ਮੇਲਾ ਜੀ ਬਹੁਤ ਟਾਈਮ ਪੁਰਾਣਾ ਚੱਲਦਾ ਪਿਆ ਆ। ਅਸੀਂ ਇਸ ਮੇਲੇ ਨੂੰ 18 ਸਾਲ ਤੋਂ ਕਰਾਉਂਦੇ ਆ ਰਹੇ ਹਾਂ। ਇਸ ਮੇਲੇ ਨੂੰ ਬਹੁਤ ਵਧੀਆ ਚੱਲਿਆ, 7 ਦਿਨ ਮੇਲਾ। ਬਾਕੀ ਸੋਨੇ ਭਾਜੀ ਹੁਣਾਂ ਦਾ ਤੇ ਸਾਰਿਆਂ ਦਾ ਸਹਿਯੋਗ, ਬਾਕੀ ਜਨ ਨਿਊਜ਼ ਵਾਲਿਆਂ ਦਾ ਮੈਂ ਹੱਥ ਜੋੜ ਕੇ thank you ਕਰਦਾ ਹਾਂ ਜੀ। ਬਹੁਤ ਬਹੁਤ ਸ਼ੁਕਰੀਆ।
ਅੱਜ ਮੇਲੇ ਦੀ ਸਮਾਪਤੀ ਸੀਗੀ, ਅੱਜ ਸੱਤਵਾਂ ਦਿਨ ਸੀ ਮੇਲੇ ਦਾ। ਅੱਜ ਕੰਸ ਵੱਧ ਹੋਇਆ ਤੇ ਕੰਸ ਜੀ ਨੂੰ ਅਗਨੀ ਭੇਂਟ ਸਾਡੇ ਸੰਤ ਪ੍ਰੀਤਮ ਸਿੰਘ ਜੀ ਡੇਰਾ ਪ੍ਰੇਮਸਰ ਤੇ ਸਾਡੇ MLA Ishank sir, ਉਹਨਾਂ ਨੇ ਦੋਨਾਂ ਨੇ ਅਗਨੀ ਭੇਂਟ ਕੀਤੀ ਤੇ ਨਾਲ ਸਾਡੇ ਸਹਿਯੋਗੀ ਸੀ ਸੰਦੀਪ ਜੀ, ਗੋਲਡੀ ਭਾਜੀ ਭਾਮ ਤੋਂ, ਨਾਲ ਸਾਡੇ ਮੈਡੀਕਲ ਸਟੋਰ ਤੋਂ, ਨਾਲ ਸਾਰੇ ਮੁੰਡੇ ਉਹਨਾਂ ਦੇ ਸੀਗੇ ਨਾਲ ਜੀ, ਬਿੰਦਰ ਭਾਜੀ ਮੈਡੀਕਲ ਸਟੋਰ ਵਾਲੇ, ਸਾਰਿਆਂ ਦੇ ਸਹਿਯੋਗ ਦੇ ਨਾਲ ਪਿਰਥੀ ਜੀ, ਦੀਪਾ ਜੀ, ਸਾਡੇ ਵੱਡੇ ਭਰਾ ਜੁਝਾਰ ਸਿੰਘ ਝਾਰੀ ਜੀ, ਬਾਕੀ ਸਾਰੇ ਮੁੰਡਿਆਂ ਦਾ, ਗੋਪੀ ਜੀ, ਜਿੰਨੇ ਵੀ ਸਾਰੀ ਸੰਗਤ ਦਾ, ਦੂਰੋਂ ਦੁਰਾਡਿਓਂ ਆਏ ਲੋਕਾਂ ਦਾ ਤੇ ਗੁਰਦਾਸਪੁਰੀਆਂ ਜਿਹੜੇ ਝਾਕੀ ਦਿੰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਰਾਜੂ ਭਾਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ 5 ਦਿਨ 7 ਦਿਨ ਸਾਨੂੰ ਲਾਈਟ ਪ੍ਰੋਵਾਈਡ ਕਰਾਈ ਜੀ, ਬਹੁਤ ਜ਼ਿਆਦਾ ਉਹਨਾਂ ਦਾ ਧੰਨਵਾਦੀ ਆ ਜੀ। ਤੇ ਸੂਬੇਦਾਰ ਸਿੰਘ ਜੀ ਦਾ, ਹੁਸਨ ਲਾਲ ਜੀ, ਉਹਨਾਂ ਦਾ ਬਹੁਤ, ਬਾਕੀ ਸਾਡੇ ਮਨੂ, ਕਰਨ, ਜੋਤੂ, ਧੰਮਾ ਭਾਜੀ ਸਾਡੇ ਟੈਂਟ ਹਾਊਸ, ਬਹੁਤ ਜ਼ਿਆਦਾ ਸਹਿਯੋਗ ਰਿਹਾ ਇਹਨਾਂ ਦਾ। ਬਾਕੀ BK sound, Vinod ਜੀ ਸਾਊਂਡ ਵਾਲਿਆਂ ਦਾ, ਸਾਰਿਆਂ ਦਾ ਧੰਨਵਾਦੀ ਆ ਜੀ।
ਦੇਖੋ ਜੀ, ਜਿੰਨੀ ਕ੍ਰਿਸ਼ਨ ਮਹਾਰਾਜ ਜੀ ਨੇ ਸਾਡੇ ਤੇ ਔਰ ਨਗਰ ਤੇ ਇਲਾਕਾ ਨਿਵਾਸੀਆਂ ਦੀ ਕਿਰਪਾ ਕੀਤੀ ਆ, ਮੈਂ ਆਸ ਕਰਦਾ ਲੰਮੇ ਸਮੇਂ ਤੱਕ ਪ੍ਰਮਾਤਮਾ ਹਰ ਭੈਣ ਦੇ ਘਰ, ਹਰ ਪਿੰਡ ਦੇ ਵਿੱਚ, ਹਰ ਟੱਬਰ ਦੇ ਵਿੱਚ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਇਹਨਾਂ ਦੇ ਬੱਚਿਆਂ ਤਰੱਕੀਆਂ ਕਰਨ। ਜਿੰਨਾ ਸਾਡਾ ਸਾਥ ਦਿੱਤਾ ਇਲਾਕਾ ਨਿਵਾਸੀਆਂ ਨੇ, ਨਗਰ ਨਿਵਾਸੀਆਂ ਨੇ, ਤੁਸੀਂ ਦੇਖਿਆ ਹੋਣਾ ਵੀ ਇੰਨਾ ਮੇਲਾ ਕਦੀ ਭਰਿਆ ਨਹੀਂ ਜਿੰਨਾ ਮੇਲਾ ਐਤਕੀ ਭਰਿਆ। ਕਿਉਂ? ਆ ਪ੍ਰਧਾਨ ਜੀ ਖੜੇ ਆ, ਮੈਂ ਚੇਅਰਮੈਨ ਆ, ਆਹ ਸਾਡੇ ਕਮੇਟੀ ਮੈਂਬਰ ਨਾਲ ਖੜੇ ਸਾਡੇ ਪਵਨ ਠਾਕ ਜੀ, ਤੇ ਆ ਸਾਡੇ ਗੁਰਦਾਸਪੁਰ ਤੋਂ ਝਾਕੀਆਂ ਵਾਲੇ ਵੀ ਆਏ ਨੇ। ਜਾਣੀ ਕਿ ਵੱਖਰੇ ਵੱਖਰੇ ਥਾਵਾਂ ਤੋਂ ਆਏ ਸਾਡੇ ਮੁੱਖ ਮਹਿਮਾਨ, ਉਹਨਾਂ ਦਾ ਵੀ ਧੰਨਵਾਦ। ਸਾਡੇ MLA ਸਾਹਿਬ ਆਏ ਨੇ, MP ਸਾਹਿਬ ਸਾਡੇ dr raj kumar ਜੀ ਔਰ MLA ਸਾਹਿਬ ਸਾਡੇ ਡਾਕਟਰ ਇਸ਼ਾਂਕ ਜੀ। ਸੋ ਜਿੰਨਾ ਸਾਨੂੰ ਇੰਨਾ ਪਿਆਰ ਮਿਲਿਆ, ਅਸੀਂ ਇੰਨਾ ਮੇਲਾ ਕਦੀ ਭਰਿਆ ਨਹੀਂ ਦੇਖਿਆ। ਸਭ ਤੋਂ ਜ਼ਿਆਦਾ ਪਿਛਲੇ ਸਾਲ ਨਾਲੋਂ ਵੀ ਇਹ ਜ਼ਿਆਦਾ ਮੇਲਾ ਭਰਿਆ। ਮੈਂ ਇਹੀ ਅਰਦਾਸ ਕਰਦਾ ਕਿ ਉਹ ਮੇਰੇ ਬੱਚਿਆਂ ਦੇ ਬਰਾਬਰ ਹੈ, ਮੇਰਾ ਬੜਾ ਪਿਆਰ ਉਹਨਾਂ ਦੇ ਨਾਲ, ਮੇਰਾ ਸਾਡੇ ਲੰਬੜਦਾਰ ਜੀ ਦਾ। ਸਾਨੂੰ ਕਹਿ ਗਏ, ਭੰਬੋ ਜੀ, ਜੋ ਤੁਸੀਂ ਸੇਵਾ ਸਾਨੂੰ ਲਾਓਗੇ ਅਸੀਂ ਤੁਹਾਨੂੰ ਦਿਆਂਗੇ। ਅਸੀਂ ਉਹਨਾਂ ਕੋਲ ਜੋ ਮੰਗ ਲਈਏ। ਸਾਡੇ MP ਸਾਹਿਬ ਦਾ ਵੀ ਸੁਭਾਅ ਵਧੀਆ ਆ। ਸਾਡੇ ਬੱਚੇ ਜਿਹੜੇ ਦਿਨ ਰਾਤ ਲੱਗੇ ਜੋਰਾਵਰ ਸਿੰਘ ਦੇ, ਇਹ ਸਾਡਾ ਲੜਕਾ ਔਰ ਜਿੰਨੇ ਸਾਡੇ ਕਮੇਟੀ ਮੈਂਬਰ ਖੜੇ ਨੇ, ਸਾਰੇ ਦੇ ਨਾਂ ਤਾਂ ਚਲੋ ਮੈਂ ਨਹੀਂ ਲੈਣਾ ਚਾਹੁੰਦਾ, ਨਾਂ ਤੁਹਾਨੂੰ ਆਪੇ ਪਤਾ ਲੱਗ ਜਾਣਾ। ਇਹ ਮੇਲਾ ਹਰ ਸਾਲ ਇੱਥੇ ਹੀ ਮੰਨਦਾ, ਇਸੇ ਜਗ੍ਹਾ ਤੇ ਮੰਨਦਾ। ਇਹ ਮੇਲਾ 18 ਸਾਲ ਤੋਂ ਅਸੀਂ ਕਰਵਾ ਰਹੇ ਹਾਂ। ਜਿੰਨੀ ਵਧਾਈ ਸਾਨੂੰ ਦਿੱਤੀ ਹੈ ਨਾ ਨਗਰ ਨਿਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ, ਮੈਂ ਕਹਿੰਦਾ ਤੁਸੀਂ ਜਨ ਨੂੰ ਜ਼ਿਆਦਾ ਦੇਖ ਲਿਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇੱਦਾਂ ਦਾ ਮੇਲਾ ਤੁਸੀਂ ਵੀ ਦੇਖਦੇ ਹੋਣੇ ਆ ਕਿ ਇੰਨਾ ਸਾਨੂੰ ਪਿਆਰ ਇਸ ਮੇਲੇ ਦੇ ਵਿੱਚ, ਇੰਨਾ ਮਾਣ ਸਤਿਕਾਰ। ਇਹ ਸਾਡੇ ਸੁਰਿੰਦਰ ਕੌਰ ਪੱਪੀ ਜੀ, ਇਹ ਮੈਂਬਰ ਪੰਚਾਇਤ, ਨਾਲ ਬੇਟੀ ਉਹਨਾਂ ਦੀ ਜੋਤੀ ਸੁਖਜੋਤ ਕੌਰ hoshiarpur ਤੋਂ, ਔਰ ਸਾਡੇ ਬਾਕੀ ਧੰਨਵਾਦ ਕਰਦੇ ਕ੍ਰਿਸ਼ਨ ਮਹਾਰਾਜ ਜੀ ਦਾ ਕਿ ਸਾਡੀ ਇੱਜ਼ਤ ਰੱਖੀ ਆ, ਪਰਮਾਤਮਾ ਸਭ ਦੀ ਇੱਜ਼ਤ ਰੱਖੇ, ਸਭ ਦੇ ਘਰ ਸੁੱਖ ਸ਼ਾਂਤੀ ਵਰਤੇ। ਆਪਾਂ ਸਭ ਦਾ ਭਲਾ ਮੰਗਦੇ ਆ। ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.